ਹਾਂਜੀ ਬਾਈ, ਅੱਜ ਤੁਹਾਨੂੰ ਅਸੀਂ ਸਾਡੇ ਪਿੰਡ ਦੀ ਲਾਇਬਰੇਰੀ ਦਿਖਾ ਰਹੇ ਹਾਂ, ਜੋ ਸਾਹਮਣੇ ਬਿਲਡਿੰਗ ਤਿਆਰ ਹੋ ਰਹੀ ਹੈ ਲਾਇਬਰੇਰੀ ਦੀ। ਤੇ ਜੋ ਸਾਡੀ ਪਿਛਲੀ ਵੀਡੀਓ ਦੇਖੀ ਸੀਗੀ, ਤੇ ਸਾਡੀ ਆਮ ਆਦਮੀ ਪਾਰਟੀ ਵੱਲੋਂ, ਆਪਣੇ ਸਾਰਿਆਂ ਦੀ ਆਮ ਆਦਮੀ ਪਾਰਟੀ ਵੱਲੋਂ ਜੋ ਲਾਇਬਰੇਰੀ ਲਈ ਕਿਤਾਬਾਂ ਭੇਜੀਆਂ ਗਈਆਂ ਨੇ, ਗੱਡੀ ਭਰ ਕੇ ਕਿਤਾਬਾਂ ਦੀ ਆਈ ਹੈ। ਤੇ ਦੂਜੇ ਪਾਸੇ ਸਾਡੇ ਪਿੰਡ ਲਾਇਬਰੇਰੀ ਦੀ ਬਿਲਡਿੰਗ ਹੈ ਜੋ ਤਿਆਰ ਹੋ ਰਹੀ ਹੈ, ਉੱਪਰ ਜਾਲ ਬੰਨ੍ਹਿਆ ਜਾ ਰਿਹਾ ਮਿਸਤਰੀ ਸਾਹਿਬਾਨਾਂ ਵੱਲੋਂ ਤੇ ਛੱਤ ਪਾਈ ਜਾਵੇਗੀ। ਤੁਹਾਡੇ ਸਾਹਮਣੇ ਹੈ, ਕਿੰਨੀ ਵਧੀਆ, ਦੇਖੋ ਕਿੰਨੀ ਖੁੱਲ੍ਹੀ ਤੇ ਸ਼ਾਨਦਾਰ ਲਾਇਬਰੇਰੀ ਤਿਆਰ ਹੋ ਰਹੀ ਹੈਗੀ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਾਡੀ ਪਾਰਟੀ ਦਾ, ਆਮ ਆਦਮੀ ਪਾਰਟੀ ਦਾ, ਤੇ ਸਾਡੇ MLA ਸਾਹਿਬ, ਜੋ ਸਾਡੇ ਹਲਕੇ ਭਦੌੜ ਦੇ MLA labhsinghugoke, ਉਹ ਵੀ ਬਹੁਤ ਮੰਨ ਲਓ ਸਾਡੇ ਪਿੰਡ ਦੇ ਨਾਲ, ਸਾਡੇ ਇਲਾਕੇ ਦੇ ਨਾਲ ਇਸ ਤਰ੍ਹਾਂ ਦੇ ਕੰਮਾਂ ਦੇ ਵਿੱਚ ਬਹੁਤ ਵਧੀਆ ਸਹਿਯੋਗ ਕਰ ਰਹੇ ਨੇਗੇ। ਤੇ ਬਾਕੀ ਸਾਡੇ ਪਾਰਟੀ ਵਰਕਰ ਪ੍ਰਧਾਨ ਬਿੱਕਰ ਸਿੰਘ ਤੇ ਮਨਪ੍ਰੀਤ ਸਿੰਘ ਤੇ ਮੇਰਾ ਤੁਹਾਡਾ ਆਪਣਾ Jagdeep sandhu, ਅਸੀਂ ਇਹ ਕੰਮਾਂ ਦੇ ਲਈ ਪਿੰਡ ਦੇ ਵਿੱਚ ਵੱਧ ਤੋਂ ਵੱਧ ਸਰਕਾਰ ਵੱਲੋਂ ਸਹੂਲਤਾਂ ਲੈਣ ਦੇ ਲਈ ਅਸੀਂ ਪਿੰਡ ਦੇ ਵਿੱਚ ਇੱਕਦਮ ਜੁਟੇ ਹੋਏ ਹਾਂ ਵੀ ਅਸੀਂ ਵੱਧ ਤੋਂ ਵੱਧ ਆਪਣੇ ਪਿੰਡ ਦੇ ਵਿੱਚ ਇਹੋ ਜਿਹੇ ਕੰਮ ਕਰਵਾਈਏ ਜਿਨ੍ਹਾਂ ਦੀ ਪਿੰਡਾਂ ਦੇ ਵਿੱਚ, ਆਪਣੇ ਪਿੰਡ ਦੇ ਵਿੱਚ ਜ਼ਰੂਰਤ ਹੈ। ਵਿਕਾਸ ਕੰਮਾਂ ਦੇ ਕਾਰਜਾਂ ਨੂੰ ਲੈ ਕੇ ਅਸੀਂ ਜੁੜੇ ਹੋਏ ਹਾਂ। ਜੋ ਤੁਹਾਡੇ ਸਾਹਮਣੇ ਤਕਰੀਬਨ 40-42 ਲੱਖ ਦੀ ਲਾਗਤ ਨਾਲ ਲਾਇਬਰੇਰੀ ਬਣਨ ਜਾ ਰਹੀ ਹੈ, ਜਿਹਦੇ ਵਿੱਚ ਕੀ ਆ, ਹਰੇਕ ਤਰ੍ਹਾਂ ਦੀਆਂ ਕਿਤਾਬਾਂ, ਜਿਵੇਂ ਕਿ ਸਿੱਖ ਇਤਿਹਾਸ ਨਾਲ ਸੰਬੰਧਿਤ, ਮਹਾਨ ਕਵੀਆਂ ਦੀਆਂ, ਕਵੀਸ਼ਰੀਆਂ ਦੀਆਂ, ਜਿੰਨੇ ਵੀ ਮੰਨ ਲਓ ਪੜ੍ਹਨ ਯੋਗ ਕਿਤਾਬਾਂ, ਜਿਹੜੀਆਂ ਕਿਤਾਬਾਂ ਪੜ੍ਹਨ ਦੇ ਸ਼ੌਕੀਨ ਨੇ, ਉਹਨਾਂ ਨੂੰ ਹਰੇਕ ਤਰ੍ਹਾਂ ਦੀਆਂ ਕਿਤਾਬਾਂ ਉਹਨਾਂ ਨੂੰ ਇਸ ਲਾਇਬਰੇਰੀ ਦੇ ਵਿੱਚੋਂ ਮਿਲਣਗੀਆਂ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਾਡੇ MLA ਸਾਹਿਬ ਤੇ CM ਸਾਹਿਬ ਦਾ। ਧੰਨਵਾਦ ਜੀ।